ਦੀ માનਤਾ ਡਾਕਟਰ ਬੀਰਾਂ ਅੰਬੇਦਕਰ ਜੀ ਨੂੰ ਮਿਲਦੀ ਆ ਦਿੱਤੀ ਜਾ ਰਹੀ ਆ ਸਭ ਤੋਂ ਵੱਡਾ ਸਟੈਚੂ ਉਹਨਾਂ ਦੇ ਕੰਮਾਗਰ ਕੰਮਾਗਰ ਕੇ ਉਹਨਾਂ ਦੀ ਵਿਦਿਅਕ ਤੋ ਇਸ ਪਵਿੱਤਰ ਦਿਹਾੜੇ ਤੇ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਆਗੂ ਸਹਿਬਾਨ ਲੀਡਰ ਸਹਿਬਾਂ ਅਤੇ ਬਹੁਤ ਹੀ ਸਤਿਕਾਰਯੋਗ ਅਫਸਰ ਸਹਿਬਾਨ ਆਪਣੇ ਪੁਲਕੀ ਇੰਤਰੀ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚ ਕੇ ਮਾਦਾ ਨਿਗਾਹ ਜੀ ਆਇਆਂ ਨੂੰ ਆਖਦੇ ਹਾਂ ਤੇ ਪੰਜਾਬ ਰੋਡ 'ਤੇ ਜਲੰਧਰ 1 ਦੀਪੂ ਤੇ ਪੰਜਾਬ ਰੋਡ 'ਤੇ ਜਲੰਧਰ 2 ਦੀਪੂ ਨੇ ਰਲ ਕੇ ਸਾਰੇ ਕਰਮਚਾਰੀਆਂ ਨੇ ਖਾਲਸਾ ਪ੍ਰਗਟ ਦਿਵਸ ਅਤੇ ਡਾਕਟਰ ਭੀਮrao ਜੀ ਅੰਬੇਦਕਰ ਜੀ ਦਾ ਜਨਮ ਦਿਨ ਜਿਹੜਾ ਉਹ ਬੜੀ ਸ਼ਤਤਾ ਤੇ ਉਤਸ਼ਾਹ ਨਾਲ ਮਨਾਇਆ ਤੇ ਲੋਕਾਂ ਨੂੰ ਸਿਰਫ ਜਾਗਰੂਕ ਕੀਤਾ ਸੀ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਨੂੰ ਵੀ ਯਾਦ ਰੱਖਣਾ ਚਾਹੀਦਾ ਵਾ ਤੇ ਜਿਹੜੇ ਭੀਮਰਾਓ ਅੰਬੇਦਕਰ ਜੀ ਸੀ ਉਹਨਾਂ ਨੂੰ ਵੀ ਸਾਨੂੰ ਯਾਦ ਰੱਖਣਾ ਚਾਹੀਦਾ ਵਾ ਗੁਰਬਾਣੀ ਦੀ ਇੱਕ ਲਾਈਨ ਹੈ ਬਬਾਨੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ ਜਿਹੜੀਆਂ ਬਾਬਿਆਂ ਤੇ ਤਦਿਆਂ ਦੀਆਂ ਕਹਾਣੀਆਂ ਆ ਜਾਂ ਉਹਨਾਂ ਦੀਆਂ ਕਈਆਂ ਹੋਈਆਂ ਗੱਲਾਂ ਵਾ ਉਹ ਸਾਨੂੰ ਇੱਕ ਚੰਗਾ ਨੇਕ ਇਨਸਾਨ ਬਣਾਉਂਦੀਆਂ ਹਨ ਤੋਂ ਅਸੀਂ ਅੱਜ ਸਾਰਿਆਂ ਨੇ ਰਲ ਕੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕੀਤਾ ਉਹਨਾਂ ਦੇ ਵਿਚਾਰਾਂ ਨੂੰ ਯਾਦ ਕੀਤਾ ਤੇ ਡਾਕਟਰ ਭੀਮਰਾਓ ਅੰਬੇਦਕਰ ਜੀ ਨੂੰ ਯਾਦ ਕੀਤਾ ਬਤੌਰ ਡੀਐਮਐਫ ਫਾਰ ਪੰਜਾਬ ਫੈਡਰੇਸ਼ਨ ਖੁਸ਼ਹਰਪੁਰ ਤੋਂ ਭਾਜੀ ਅੱਜ ਬਾਬਾ ਸਾਹਿਬ ਭੀਮਰਾਵ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ ਮੈਂ ਸਮੁੱਚੇ ਦੇਸ਼ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਉਮੀਦ ਕਰਦਾ ਕਿ ਜੋ ਬਾਬਾ ਸਾਹਿਬ ਨੇ ਸਾਨੂੰ ਸੇਧ ਦਿੱਤੀ ਸਮਾਜ ਵਿੱਚ ਜੋ ਕੁਰਤੀਆਂ ਦੂਰ ਕੀਤੀਆਂ ਅਤੇ ਨਵੀਆਂ ਲੀਹਾਂ ਤੇ ਚੈਨਲ ਲਈ ਪ੍ਰੇਰਿਤ ਕੀਤਾ ਉਹਨਾਂ ਨੂੰ ਇਹਨਾਂ ਬਿੰਦ ਆਪਣੀ ਜ਼ਿੰਦਗੀ ਵਿੱਚ ਸਾਨੂੰ ਲਾਗੂ ਕਰਨਾ ਚਾਹੀਦਾ ਤੇ ਉਹਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਵਿੱਚ ਤਰਜਮਾ ਜਾਣਾ ਚਾਹੀਦਾ ਧੰਨਵਾਦ ਅੱਗੇ ਬਰਦਰੋਸਤ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਦੇਸ਼ਾਂ ਦੇਸ਼ਾਂ ਦੇ ਵਿੱਚ ਪਹੁੰਚਾਉਣੀ ਚਾਹੁੰਦੇ ਹਾਂ ਕਿ ਅੱਜ ਪੰਜਾਬ ਰੋਡਵੇ ਜਲੰਧਰ 2 ਨੰਬਰ ਡੀਪੋ ਵਿੱਚ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਇਹ ਵਿਸਾਖੀ ਦਾ ਜੋ 10ਵੇਂ ਪਾਛਾ ਸਾਬਕ ਕਮੈਲ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਇਹਨਾਂ ਦੋਨਾਂ ਪ੍ਰੋਗਰਾਮਾਂ ਦੀ ਅਸੀਂ ਅੱਜ ਆਪਣੀ ਜਿਹੜੀ ਸੰਗਤ ਸੀ ਰੋਡਵੇ ਦੇ ਸਾਥੀ ਸਾਥੀ ਸੀ ਮੁਲਾਜ਼ਮ ਸੀ ਅਫੀਸਰ ਸਹਿਬਾਨ ਸੀ ਸਾਰਿਆਂ ਨਾਲ ਕੇ ਵਧਾਈ ਦਿੱਤੀ ਦੇ ਨਾਲ ਇਹ ਵੀ ਕਿਹਾ ਵੀ ਜੋ ਬਾਬਾ ਸਾਹਿਬ ਨੇ ਇਸ ਦੇਸ਼ ਦੇ ਵਿੱਚ ਜਿਹੜੀ ਪਬਲਿਕ ਸੈਕਟਰ ਦੀ ਰਾਖੀ ਕੀਤੀ ਸੀ ਅੱਜ ਦੀਆਂ ਸਰਕਾਰਾਂ ਨੇ ਪਬਲਿਕ ਸੈਕਟਰ ਨੂੰ ਜਿਹੜਾ ਉਹ ਤਵਾ ਕਰ ਦਿੱਤਾ ਅਸੀਂ ਦੁਬਾਰਾ ਇਹ ਮੰਗ ਕਰਦੇ ਹਾਂ ਕਿ ਉਹਨਾਂ ਦੀ ਸੋਚ ਨੂੰ ਅਪਣਾਉਂਦੇ ਹੋਏ ਇਸ ਦੇਸ਼ ਦੇ ਵਿੱਚ ਪਬਲਿਕ ਸੈਕਟਰ ਦੁਆਰਾ ਜਿੰਦਾ ਜਾਰਦਾ ਰੱਖਿਆ ਜਾਵੇ ਤਾਂ ਕੋਈ ਜਿਹੜਾ ਲੋਕ ਆਊਟਸੋਰਸਿੰਗ ਤੇ ਕੰਟੈਕਟ بیس ਤੇ ਨੌਕਰੀ ਕਰਦੇ ਆ ਉਹਨਾਂ ਨੂੰ ਨਿਗੂਣੀਆਂ ਜੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਉਹਨਾਂ ਦਾ ਸ਼ੋਸ਼ਣ ਖਤਮ ਹੋਵੇ ਜੇਕਰ ਉਹ ਲੋਕ ਨੂੰ ਪੱਕੀ ਨੌਕਰੀ ਮਿਲੇ ਤੇ ਜਿਹੜਾ ਉਹਨਾਂ ਦਾ ਸ਼ੋਸ਼ਣ ਆ ਉਹ ਖਤਮ ਹੋਊਗਾ ਤੇ ਪਬਲਿਕ ਸੈਕਟਰ ਦੇ ਨਾਲ ਜੇ ਜੋ ਪਬਲਿਕ ਸੈਕਟਰ ਦੇ ਵਿੱਚ ਮਿਲਦੀਆਂ ਸਹੂਲਤਾਂ ਆ ਉਹ ਸਾਰੇ ਹੀ ਕਰਮਚਾਰੀਆਂ ਜਿਹੜੀਆਂ ਉਹ ਮਿਲਦੀਆਂ ਰਹਿਣਗੀਆਂ ਨਾਲ ਹੀ ਅਸੀਂ ਇਹ ਵੀ ਇੱਕ ਬੇਨਤੀ ਕੀਤੀ ਸੀ ਕਿ ਜੋ ਆ ਪਿਛਲੇ ਸਮੇਂ ਤੋਂ ਬਾਬਾ ਸਾਹਿਬ ਦੇ ਸਟੈਚੂਆਂ ਦੀ ਗੱਲ ਆ ਰਹੀ ਆ ਉਹਦੇ ਵਿੱਚ ਵੀ ਸਾਰਾ ਨੇ ਮਤਾ ਪਾਸ ਕੀਤਾ ਵੀ ਸਾਨੂੰ ਜਿਹੜੀਆਂ ਸ਼ਰਾਰਤੀ ਤਖਤਾ ਜਾਂ ਸਰਕਾਰ ਦੀਆਂ ਏਜੰਸੀਆਂ ਦਾ ਕੰਮ ਆ ਇਹ ਕਿ ਲੋਕਾਂ ਨੂੰ ਆਸ ਵਿੱਚ ਫੋਟ ਕੋ ਆ ਕੇ ਲੜਾਉਣਾ ਝਗੜਾਉਣਾ ਕਿਉਂਕਿ ਪੰਜਾਬ ਦੀ ਧਰਤੀ ਦੇ ਉੱਪਰ ਅੰਬੇਡਕਰੀ ਉਵਲੀਕ ਸਿੱਖ ਇਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਆ ਪਰ ਏਜੰਸੀਆਂ ਨਹੀਂ ਇਹ ਗੱਲ ਚਾਹੁੰਦੀਆਂ ਕਿ ਅੰਬੇਡਕਰਵਾਦੀ ਔਰ ਸਿੱਖ ਆਪਸ ਵਿੱਚ ਮਿਲ ਕੇ ਬੈਠਣ ਤੇ ਆਪਸੀ ਭਾਈਚਾਰਾ ਕਾਇਮ ਰੱਖਣ ਉਹਨਾਂ ਦੀ ਕੋਸ਼ਿਸ਼ ਆ ਕਿ ਇਸ ਭਾਈਚਾਰੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਤੋੜਿਆ ਜਾਵੇ ਤੇ ਇਹਨਾਂ ਨੂੰ ਆਪਸ ਵਿੱਚ ਲੜਾਇਆ ਜਾਵੇ ਪਰ ਅੱਜ ਇੱਥੇ ਸਾਰੇ ਸਾਥੀਆਂ ਨੇ ਪਰਨ ਕੀਤਾ ਕਿ ਅਸੀਂ ਇਹ ਜਿਹੜੀਆਂ ਤਾਕਤਾਂ ਫੁੱਟਪਾਲ ਤਾਕਤਾਂ ਉਹਨਾਂ ਤੋਂ ਸੁਚੇਤ ਆ ਆਪਸੀ ਜਿਹੜਾ ਪਿਆਰ ਆ ਹਿੰਦੂ ਏਕਤਾ ਸਿੱਖ ਭਾਈਚਾਰੇ ਦਾ ਜਾਂ ਅੰਬੇਦਕਰਵਾਦੀ ਉਪਲਿਕ ਸਿੱਖ ਦਾ ਉਹਨੂੰ ਅਸੀਂ ਇਸ ਪੰਜਾਬ ਦੇ ਵਿੱਚ ਕਾਇਮ ਰੱਖਾਂਗੇ ਇਸ ਪੰਜਾਬ ਦੇ ਵਿੱਚ ਕਿਸੇ ਵੀ ਬਾਹਰੀ ਤਾਕਤ ਨੂੰ ਦਖਲ ਦੇਣ ਦੀ ਇਜਾਜ਼ਤ ਨਹੀਂ ਦੇਵਾਂਗੇ